ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਵੀਰੋ, ਅੱਜ ਵਿਸਾਖੀ ਦਾ ਦਿਨ ਵਾ, ਵਿਸਾਖ ਮਹੀਨਾ ਪਹਿਲੀ ਹੋ ਚੁੱਕਿਆ ਵਾ। ਤਾਂ ਵਿਸਾਖੀ ਦੇ ਦਿਨ ਦੀ ਸੰਗਰਾਂਦ ਆ। ਆਪਾਂ ਆਏ ਸੀ ਅੱਜ ਸੁਲਤਾਨਪੁਰ ਲੋਧੀ। ਤਾਂ ਇੱਥੇ ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ ਤੇ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੇ। ਤੇ ਵੀਡੀਓ ਨਾਲ ਲਾਸਟ ਤੱਕ ਜੁੜੇ ਰਹੋ, ਕਿਉਂਕਿ ਵਿਸਾਖੀ ਦਾ ਦਿਨ ਹੋਣ ਕਰਕੇ ਵਿਸਾਖੀ ਦਾ ਅੱਜ ਮੇਲਾ ਵੀ ਇੱਥੇ ਮਨਾਇਆ ਜਾ ਰਿਹਾ ਆ ਤੇ ਸੰਗਤਾਂ ਬਹੁਤ ਆਈਆਂ ਹੋਈਆਂ ਆ ਮੱਥਾ ਟੇਕਣ ਲਈ। ਇੱਧਰ ਦੇਖ ਸਕਦੇ ਹੋ ਤੁਸੀਂ ਸੰਗਤਾਂ।
ਜਿਹੜੀ ਜੋਤ ਹੈ ਉਹ ਪ੍ਰਗਟ ਹੁੰਦੀ ਹੈ। ਪ੍ਰਗਟ ਹੋਣ ਤੋਂ ਭਾਵ ਕੀ ਹੁੰਦਾ ਹੈ ਕਿ ਜਿਹੜੀ ਚੀਜ਼ ਪਹਿਲਾਂ ਮੌਜੂਦ ਹੈ ਤੇ ਹੁਣ ਪ੍ਰਗਟ ਹੋ ਗਈ।
ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਵਾ, ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਇੱਧਰ ਬਹੁਤ ਜ਼ਿਆਦਾ ਸੰਗਤਾਂ ਹੈਗੀਆਂ ਆ, ਤੇ ਸਾਹਮਣੇ ਵੀ ਦੇਖ ਸਕਦੇ ਹੋ, ਕਿਉਂਕਿ ਵਿਸਾਖੀ ਦੇ ਦਿਨ ਕਰਕੇ ਸੰਗਤਾਂ ਬਹੁਤ ਆਈਆਂ ਹੋਈਆਂ ਆ। ਅੱਗੇ ਵੀ ਦੇਖ ਸਕਦੇ ਹੋ। ਕਾਫੀ ਜ਼ਿਆਦਾ ਸੰਗਤ ਆਈ ਹੋਈ ਆ। ਜਿੱਧਰ ਦੇਖੋ ਸੰਗਤ ਹੀ ਸੰਗਤ ਆ। ਪ੍ਰਬੰਧ ਬਹੁਤ ਵਧੀਆ ਹੈ ਗੁਰਦੁਆਰਾ ਸਾਹਿਬ ਦੇ। ਮੱਥਾ ਟੇਕਣ ਜਾਣ ਲਈ ਸੰਗਤਾਂ ਲਈ ਜਗ੍ਹਾ ਜਗ੍ਹਾ ਤੇ ਪੱਖਿਆਂ ਦਾ ਪ੍ਰਬੰਧ ਹੈਗਾ ਆ। ਕਾਫੀ ਸੰਗਤ ਆ ਮੱਥਾ ਟੇਕਣ ਵਾਲੀ।
ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਇਹ ਸਾਹਮਣੇ ਲੰਗਰ ਹਾਲ ਆ, ਦੇਖ ਸਕਦੇ ਹੋ ਗੁਰੂ ਕਾ ਲੰਗਰ। ਇੱਧਰੋਂ ਬਾਹਰੋਂ ਸੰਗਤਾਂ ਲੰਗਰ ਛਕ ਕੇ ਵਾਪਸ ਆ ਰਹੀਆਂ ਆ।
ਉੱਥੇ ਪੁੱਛ ਲੈਨੇ ਫੋਨ ਲਾ ਕੇ ਆਪਾਂ।
ਤਾਂ ਸੰਗਤ ਜੀ, ਇੱਥੋਂ ਦੀ ਇੱਕ ਖਾਸੀਅਤ ਆਪਾਂ ਨੇ ਦੇਖੀ ਆ ਕਿ 24 ਘੰਟੇ ਲੰਗਰ ਖੁੱਲ੍ਹਾ ਹੀ ਰਹਿੰਦਾ ਆ। ਤੁਸੀਂ ਜਦੋਂ ਮਰਜ਼ੀ ਇੱਥੇ ਆ ਸਕਦੇ ਹੋ, ਦਿਨ ਵੇਲੇ ਆਓ, ਰਾਤ ਵੇਲੇ ਆਓ, ਜਦੋਂ ਮਰਜ਼ੀ ਆਓ, ਲੰਗਰ ਤੁਹਾਨੂੰ ਮਿਲੇਗਾ ਹੀ ਮਿਲੇਗਾ। ਜੋ ਸੇਵਾਦਾਰ ਆ, ਉਹ ਵੀ ਇੱਥੇ ਪੱਕੇ ਹੀ ਹੁੰਦੇ ਆ। ਅਗਰ ਸੰਗਤ ਕੋਈ ਨਹੀਂ ਵੀ ਲੰਗਰ ਛਕ ਰਹੀ, ਤਾਂ ਤੁਸੀਂ ਆਉਂਦੇ ਹੋ, ਤਾਂ ਤੁਸੀਂ ਆ ਕੇ ਸੇਵਾਦਾਰਾਂ ਨੂੰ ਜਦੋਂ ਕਹੋਗੇ ਕਿ ਲੰਗਰ ਛਕਣਾ ਆ, ਤਾਂ ਸੇਵਾਦਾਰਾਂ ਨੇ ਕੋਈ ਵੀ ਕਿੰਤੂ ਪਰੰਤੂ ਕੀਤੇ ਬਿਨਾਂ ਹੀ ਤੁਹਾਨੂੰ ਲੰਗਰ ਛਕਾ ਦੇਣਾ ਆ। ਤੇ ਜਦੋਂ ਮਰਜ਼ੀ ਤੁਸੀਂ ਆ ਕੇ ਲੰਗਰ ਛਕ ਸਕਦੇ ਹੋ। ਇਹ ਲੰਗਰ ਹਾਲ ਆ। ਲੰਗਰ ਹਾਲ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਸੱਜੇ ਹੱਥ ਵੱਲੇ, ਤਾਂ ਟਾਇਲਟ ਬਣੇ ਹੋਏ ਆ। ਜਿਨ੍ਹਾਂ ਨੇ ਵੀ ਵਾਸ਼ਰੂਮ ਜਾਣਾ ਹੁੰਦਾ ਆ ਜਾਂ ਟਾਇਲਟ ਵਗੈਰਾ ਜਾਣਾ ਆ, ਤਾਂ ਇੱਧਰ ਸਾਹਮਣੇ ਦੇਖ ਸਕਦੇ ਹੋ ਵਾਸ਼ਰੂਮ ਬਣੇ ਹੋਏ ਆ। ਇਹ ਵਾਸ਼ਰੂਮ ਆ। ਇੱਧਰ ਪਿੱਛੇ ਦੇਖ ਸਕਦੇ ਹੋ, ਸੰਗਤ ਦੇ ਠਹਿਰਨ ਲਈ ਸਰਾਵਾਂ ਬਣੀਆਂ ਹੋਈਆਂ ਆ। ਤਾਂ ਅਗਰ ਤੁਸੀਂ ਇੱਥੇ ਰਾਤ ਰੁਕਣਾ ਹੈ, ਤਾਂ ਇੱਥੋਂ ਤੁਸੀਂ ਕਮਰਾ ਵੀ ਲੈ ਸਕਦੇ ਹੋ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਪਕੌੜੇ ਬਣਾਏ ਜਾ ਰਹੇ ਆ। ਇੱਧਰ ਸੰਗਤਾਂ ਚਾਹ ਪਕੌੜੇ ਦਾ ਲੰਗਰ ਛਕ ਰਹੀਆਂ ਆ। ਤਾਂ ਵਿਸਾਖੀ ਮਹੀਨੇ ਦੀ ਖੁਸ਼ੀ ਵਿੱਚ ਇਹ ਲੰਗਰ ਲਾਏ ਗਏ ਆ ਤੇ ਦਾਲ ਪ੍ਰਸ਼ਾਦੇ ਦਾ ਲੰਗਰ ਤੁਸੀਂ ਜਦੋਂ ਮਰਜ਼ੀ ਆ ਕੇ ਇੱਥੋਂ ਛਕ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਲੰਗਰ 24 ਘੰਟੇ ਖੁੱਲ੍ਹਾ ਰਹਿੰਦਾ ਵਾ।
ਅੱਜ ਲੰਗਰ ਇਹ ਦਾਲ ਵਾ, ਲੰਗਰ ਵਾ, ਕੜ੍ਹੀ ਆ ਤੇ ਅਚਾਰ ਆ। ਬਾਕੀ ਟਾਈਮ ਤੇ ਸਬਜ਼ੀ ਦਾਲ ਚੇਂਜ ਹੁੰਦੀ ਰਹਿੰਦੀ ਆ, ਜਦੋਂ ਮਰਜ਼ੀ ਤੁਸੀਂ ਆ ਕੇ ਲੰਗਰ ਛਕ ਸਕਦੇ ਹੋ। ਆ ਜਿੱਧਰ ਨੂੰ ਸੰਗਤ ਜਾ ਰਹੀ ਆ ਤਾਂ ਕੋਈ ਅੱਗੋਂ ਸੰਗਤ ਆ ਵੀ ਰਹੀ ਆ। ਇਹ ਮੇਨ ਗੇਟ ਆ ਲੰਗਰ ਦੀ ਐਂਟਰੀ ਦਾ। ਜਦੋਂ ਆਪਾਂ ਲੰਗਰ ਖਾਣ ਜਾਣਾ ਆ ਤਾਂ ਇਸ ਗੇਟ ਰਾਹੀਂ ਆਪਾਂ ਜਾ ਸਕਦੇ ਆ। ਤੇ ਜਿੱਥੋਂ ਆਪਾਂ ਤੁਹਾਨੂੰ ਪਹਿਲਾਂ ਲੈ ਕੇ ਗਏ ਸੀ, ਉਹ ਆ ਵਾਪਸੀ ਦਾ। ਤੇ ਕੀਰਤਨ ਚੱਲ ਰਿਹਾ ਗੁਰਦੁਆਰਾ ਸਾਹਿਬ 'ਚ। ਤਾਂ ਇਹ ਬੇਰੀ ਆ। ਸੰਗਤ ਕਾਫੀ ਬੈਠ ਕੇ ਜੋ ਪਾਠ ਕਰ ਰਹੀ ਆ, ਕੋਈ ਗੁਟਕਾ ਸਾਹਿਬ ਪੜ੍ਹ ਰਿਹਾ, ਕੋਈ ਨਿਤਨੇਮ ਕਰ ਰਹੇ ਆ ਤੇ ਕੋਈ ਮਨ ਹੀ ਮਨ ਵਿੱਚ ਉਸ ਮਾਲਕ ਪਰਮਾਤਮਾ ਦਾ ਨਾਮ ਜਪ ਰਹੇ ਆ। ਤਾਂ ਇੱਧਰ ਸਰੋਵਰ ਆ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਆ। ਇੱਧਰ ਕੋਲਡ ਡਰਿੰਕ ਦਾ ਲੰਗਰ ਲੱਗਿਆ ਹੋਇਆ ਆ। ਤਾਂ ਦੇਖ ਸਕਦੇ ਹੋ।
ਜੋ ਕਿ ਬਾਬਾ ਵਡਭਾਗ ਸਿੰਘ ਦੇ ਡੇਰੇ ਤੇ ਆਪਾਂ ਕੋਲਡ ਡਰਿੰਕ ਦਾ ਲੰਗਰ ਲਗਾਇਆ ਸੀ। ਤਾਂ ਇੱਧਰ ਗੁਰੂ ਨਾਨਕ ਦੇਵ ਜੀ ਦੇ ਜੋ ਘਰ ਬੇਰ ਸਾਹਿਬ ਗੁਰਦੁਆਰੇ ਦੇ ਵਿੱਚ ਵਿਸਾਖੀ ਵਾਲੇ ਦਿਨ ਕੋਈ ਹੋਰ ਸੰਗਤ ਵੀਰਾਂ ਨੇ ਕੋਲਡ ਡਰਿੰਕ ਦਾ ਲੰਗਰ ਲਗਾ ਰੱਖਿਆ ਆ ਤੇ ਸੰਗਤਾਂ ਛਕ ਰਹੀਆਂ ਆ। ਤਾਂ ਕਾਫੀ ਇੱਧਰ ਵੀ ਤੁਹਾਨੂੰ ਦੂਰ ਦੂਰ ਤੱਕ ਨਜ਼ਰ ਸੰਗਤ ਆਉਂਦੀ ਹੋਣੀ ਆ, ਜੋ ਨਤਮਸਤਕ ਹੋਣ ਲਈ ਸੰਗਤਾਂ ਆ ਰਹੀਆਂ ਆ। ਇੱਧਰ ਦੁਕਾਨਾਂ ਵੀ ਲੱਗੀਆਂ ਹੋਈਆਂ ਆ।
ਭਾਰਾ ਤੋਲੋਂ ਤੱਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡੇ ਤੇ ਡਰ ਕਰ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਲੈ ਮਹਾਰਾਜ, ਤੁਸੀਂ ਕਿਰਪਾਨ ਦੀ, ਤਲਵਾਰ ਦੀ ਗੱਲ ਕਰਦੇ ਹੋ, ਮੈਦਾਨੇ ਜੰਗ ਦੀ ਗੱਲ ਕਰਦੇ ਹੋ, ਮੈਂ ਤਾਂ ਕਦੀ ਨੰਗੀ ਕਰਦ ਨਹੀਂ ਫੜੀ। ਮੇਰਾ ਕੰਮ ਤਾਂ ਤੱਕੜੀ ਤੋਲਣਾ ਹੈ, ਮੈਂ ਕਿੱਥੋਂ ਲੜ ਲਵਾਂ?
ਸਾਡੇ ਲਈ ਪਰਿਵਾਰ ਛੱਡੇ, ਸਾਡੇ ਲਈ ਪਰਿਵਾਰ ਛੱਡੇ।
ਜਦ ਪਹਿਲਾ ਸੀਸ ਤੇ ਝੁਕਾਇਆ, ਲੈ ਤੇਗ ਬਾਣ ਗੁਰ ਆਇਆ, ਬੋਲੇ ਤਦ ਘਬਰਾਇਆ, ਘਬਰਾਹਟ ਫਿਰੀ ਤੇਰੇ ਪੋਲੇ ਨੂੰ, ਪਿਆ ਫਿਕਰ ਠੱਗਾਂ ਦੇ ਟੋਲੇ ਨੂੰ।
ਉਹ ਪਿਆ ਇੱਕ ਦੂਜੇ ਨੂੰ ਘੂਰੇ, ਕਹਿੰਦੇ ਮਰ ਗਏ ਬਿਨਾਂ ਕਸੂਰੇ, ਮਨ ਦੇ ਵਿਚਾਰੇ ਕਤੂਰੇ, ਕਰ ਗਏ ਨੇ ਘਰ ਦੇ ਪਿਆਰ, ਕਈ ਗਏ ਨਾਸਾ, ਗਏ ਨੱਸ ਦਿਲਾਂ ਦੇ ਯਾਰ, ਕਈ ਗਏ ਨਾਸਾ।
ਫੋਨ ਚਾਰਜ ਕੀਤਾ ਹੀ ਵਾਹਵਾ, ਗੱਲ ਬਣ ਗਈ।
ਗੁਰਦੁਆਰਾ ਸਾਹਿਬ ਚੋਂ ਮੱਥਾ ਮੁੱਥਾ ਟੇਕ ਕੇ, ਲੰਗਰ ਲੂੰਗਰ ਛਕ ਕੇ ਤੇ ਕਾਫੀ ਟਾਈਮ ਰੈਸਟ ਕੀਤੀ ਸੀ। ਰੈਸਟ ਕਰਕੇ ਤੇ ਚੱਲੇ ਸੀ ਘਰ ਵੱਲ ਨੂੰ। ਰਸਤੇ 'ਚ ਆਏ ਤਾਂ ਇੱਧਰ ਲੰਗਰ ਲੱਗੇ ਸੀ ਤੇ ਇੱਧਰ ਸਾਡਾ ਨੌਜਵਾਨ ਜੋ ਚਾਹ ਦੀ ਸੇਵਾ ਕਰਦਾ ਪਿਆ ਆ।
ਤੇ ਕਿਉਂਕਿ ਅੱਜ ਵਿਸਾਖੀ ਦਾ ਦਿਨ ਆ ਤੇ ਵਿਸਾਖੀ ਦੇ ਸੰਗਰਾਂਦ ਕਰਕੇ ਜਗ੍ਹਾ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਤੇ ਡਰਾਈਵਰ ਵੀਰ ਆਪਣਾ ਬਹੁਤ ਹੀ ਵਧੀਆ ਸੀ, ਜਿਹਨੇ ਆਪਣੇ ਆਪ ਹੀ ਗੱਡੀ ਰੋਕਤੀ ਸੀ ਬਿਨਾਂ ਉਹਨੂੰ ਆਖੇ ਤੋਂ ਹੀ। ਤਾਂ ਲੰਗਰ ਪਾਣੀ ਛਕ ਕੇ ਹੁਣ ਆਪਾਂ ਇੱਥੋਂ ਅਗਾਂਹ ਵੱਲ ਨੂੰ ਚਾਲੇ ਪਾਵਾਂਗੇ। ਤਾਂ ਵੀਰੋ, ਕਾਫੀ ਹਨੇਰਾ ਹੋ ਚੁੱਕਿਆ ਹੈ ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ, ਜੋ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਆ, ਜਿਸ ਨੂੰ ਬੋਰੀਵਾਲਾ ਗੁਰਦੁਆਰਾ ਸਾਹਿਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਆ। ਤਾਂ ਵੀਰੋ, ਹੁਣ ਲੈਂਦੇ ਆ ਤੁਹਾਡੇ ਤੋਂ ਇਜਾਜ਼ਤ, ਵਲੋਗ ਨੂੰ ਇੱਥੇ ਕਰਦੇ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।